ਇਹ ਤੇ ਗੱਲ ਵਧੀਆ, ਨੰਬਰ ਵੱਧ ਲੈ ਗਿਆ ਵਾ, ਪਰ ਹੁਣ ਮੈਂ ਉਹਨਾਂ ਨੂੰ ਫਿਰ ਕੀ ਜਵਾਬ ਦੇਵਾਂ, ਦੱਸ ਮੈਨੂੰ।
ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਵੀ ਸਵੇਰੇ ਲੈ ਜਾਓ ਪੈਸੇ। ਅਸੀਂ ਉਹਨਾਂ ਦਾ 1000 ਰੁਪਈਆ ਕਰਕੇ ਪਿੰਡ ਛੱਡ ਕੇ ਚੱਲ ਜੰਨੇ ਆ।
ਹੈ ਉਹ ਗੱਲਾਂ ਮਾੜੀਆਂ ਨਾ ਸਾਡੀਆਂ। ਜਦੋਂ ਕਿਸੇ ਕੋਲ ਉਧਾਰ ਚੀਜ਼ ਲੈਣੀ ਹੈ ਤਾਂ ਅਸੀਂ ਕਿਹੜਾ ਪਿੰਡ ਛੱਡ ਕੇ ਚੱਲ ਜਾਣਾ। ਜਦੋਂ ਲੈਣ ਜਾਣਾ ਉਦੋਂ ਅਸੀਂ ਹੋਰ ਹੁੰਨੇ ਆ ਤੇ ਜਦੋਂ ਦੇਣਾ ਤਾਂ ਉਦੋਂ ਹੋਰ ਹੋ
ਅੱਜ ਕੱਲ੍ਹ ਭੈਣ ਭਰਾਵਾਂ ਦਾ ਵੀ ਕਾਹਦਾ ਆਸਰਾ? ਅੱਜ ਕੱਲ੍ਹ ਜਿਨ੍ਹਾਂ ਦੇ ਕੋਲ ਪੈਸਾ ਆ, ਉਹਨਾਂ ਦੇ ਕੋਲ ਸਭ ਕੁਛ ਆ। ਗਰੀਬਾਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ ਆ?
ਇਦਾਂ ਨਾ ਹੋਵੇ ਕਿਤੇ ਮੰਮੀ ਨਾ ਮੈਨੂੰ ਵੇਖ ਲੇ ਵੀ ਮੈਂ ਚਾਚੀ ਘਰ ਆਇਆ ਵਾਂ ਡੱਬਾ ਦੇਣ। ਹੁਣ ਮੈਂ ਕਰਾਂ ਤੇ ਕਰਾਂ ਕੀ? ਚੱਲ ਵੇਖੀ ਜਾਊਗੀ ਕੀ ਹੁੰਦਾ ਵਾ, ਡੱਬਾ ਤੇ ਦੇ ਕੇ ਆਵਾਂ।
ਹਾਏ ਰੱਬਾ, ਕਿੱਥੋਂ ਖਰਚਾ ਕਰਾਂਗੇ ਇੰਨਾ? ਨਵ ਤਾਂ ਆਖਣ ਡਈ ਆਂਦੀ ਵੀ ਇਹਦੀ ਇਹ ਐਡਮਿਸ਼ਨ ਕਰਾਉਣੀ ਇਹਦੀ ਉੱਥੇ ਕਾਲਜ ਵਿੱਚ, ਤੇ ਕਿੱਥੋਂ ਖਰਚਾ ਕਰਾਂਗੇ ਇੰਨਾ? ਇਹਨੇ ਤਾਂ ਹੁਣ ਮੈਨੂੰ ਕਹਿ ਦਿੱਤਾ ਵਾ ਵੀ ਮੈਂ ਚੁੱਕਣ ਚੁੱਕ ਲਵਾਂਗੀ, ਤੇ ਪਰ ਇਹ ਚੁੱਕਣ ਚੁੱਕ ਲੇਗੀ ਤੇ ਬਾਕੀ ਹੋਰ ਖਰਚੇ ਕਿੱਥੋਂ ਕਰਾਂਗੇ ਫਿਰ? ਨਵ ਨੇ ਆਪਣੀ ਪੜ੍ਹਾਈ ਛੱਡ ਲਈ, ਉਹਨੂੰ ਇਹ ਹੈਗਾ ਵੀ ਮੈਂ ਆਪਣੀ ਭੈਣ ਨੂੰ ਪੜ੍ਹਾ ਲਵਾਂਗੀ ਤੇ ਖਰਚਾ ਮੈਂ ਵੀ ਦਾ ਵੀ ਫਿਰ ਮੁੜ ਕੇ ਕਰੀ ਜਾਵਾਂਗੀ। ਪਰ ਇਹਨਾਂ ਦਾ ਪਿਓ ਜੀਂਦਾ ਹੁੰਦਾ ਅੱਜ ਤੇ ਚੱਲ ਜੇ ਰੀ ਦੂਸਰੀ ਜੇ ਹੁਣ ਨਿੱਕੀ ਨੂੰ ਪਾਇਆ ਵਾ ਤੇ ਵੱਡੀ ਦੇ ਵੀ ਮਨ ਦੇ ਵਿੱਚ ਤਾਂ ਹੁੰਦਾ ਹੀ ਆ ਨਾ ਵੀ ਮੇਰੀਆਂ ਵੀ ਅੱਜ ਰੀਝਾਂ ਪੂਰੀਆਂ ਹੁੰਦੀਆਂ ਜੇ ਮੇਰਾ ਪਿਓ ਜੀਂਦਾ ਹੁੰਦਾ ਮੇਰੇ ਸਿਰ ਤੇ। ਅੱਜ ਕੱਲ੍ਹ ਭੈਣ ਭਰਾਵਾਂ ਦਾ ਵੀ ਕਾਹਦਾ ਆਸਰਾ? ਅੱਜ ਕੱਲ੍ਹ ਜਿਨ੍ਹਾਂ ਦੇ ਕੋਲ ਪੈਸਾ ਆ, ਉਹਨਾਂ ਦੇ ਕੋਲ ਸਭ ਕੁਛ ਆ। ਗਰੀਬਾਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ ਆ? ਚੱਲ ਰੱਬਾ, ਕੋਈ ਗੱਲ ਨਹੀਂ, ਆਪਣੀ ਕਿਸਮਤ ਆਪ ਹੀ ਲਿਖਾ ਕੇ ਲਿਆਉਂਦੀਆਂ ਹੁੰਦੀਆਂ ਧੀਆਂ। ਕੋਈ ਗੱਲ ਨਹੀਂ, ਜੋ ਇਹਨਾਂ ਦੇ ਕਰਮਾਂ ਦੇ ਵਿੱਚ ਹੋਇਆ ਇਹਨਾਂ ਨੂੰ ਆਪੇ ਮਿਲ ਹੀ ਜਾਣਾ ਆ।
ਇਦਾਂ ਨਾ ਹੋਵੇ ਕਿਤੇ ਮੰਮੀ ਨਾ ਮੈਨੂੰ ਵੇਖ ਲੇ ਵੀ ਮੈਂ ਚਾਚੀ ਘਰ ਆਇਆ ਵਾਂ ਡੱਬਾ ਦੇਣ। ਹੁਣ ਮੈਂ ਕਰਾਂ ਤੇ ਕਰਾਂ ਕੀ? ਚੱਲ ਵੇਖੀ ਜਾਊਗੀ ਕੀ ਹੁੰਦਾ ਵਾ, ਡੱਬਾ ਤੇ ਦੇ ਕੇ ਆਵਾਂ। ਦੀਦੀ।
ਲੈ, ਕਰਨ ਵੀਰ ਆਇਆ ਹੈ, ਆ ਜਾਓ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰਨ, ਆ ਜਾ, ਬਹਿ ਜਾ।
ਆ ਵੇਖੋ ਵੇਖੋ।
ਮੰਮੀ, ਕਰਨ ਆਇਆ।
ਤਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ।
ਕੀ ਹਾਲ ਚਾਲ ਜੀ?
ਠੀਕ ਠਾਕ, ਵਧੀਆ।
ਅੱਛਾ ਅੱਛਾ।
ਹੋਰ ਸੁਣਾ ਕਰਨ, ਚਾਚਾ ਚਾਚੀ ਦਾ ਕੀ ਹਾਲ ਚਾਲ ਹੈ?
ਦੀਦੀ, ਵਧੀਆ ਹੀ ਉਹ ਵੀ, ਤੁਹਾਨੂੰ ਪਤਾ ਵਾ, ਏਦਾਂ ਠੀਕ ਹੀ ਰਹਿੰਦੇ ਆ।
ਠੀਕ ਹੈ, ਚੱਲ ਕੋਈ ਨੀ।
ਹਾਂਜੀ।
ਬੜਾ ਡੱਬਾ ਫੜੀ ਲਿਆਂਦਾ, ਕੀ ਗੱਲ ਹੋ ਗਈ ਆ?
ਕੋਈ ਵਧੀਆ ਹੀ ਖੁਸ਼ਖਬਰੀ ਲੱਗਦੀ ਅੱਜ।
ਬੁੱਝੋ ਨਾ ਤੁਸੀਂ, ਭਲਾ ਕੀ ਹੋਇਆ ਹੋਊਗਾ?
ਰਿਸ਼ਤਾ ਤੇ ਨਹੀਂ ਹੋ ਗਿਆ ਕਿਤੇ?
ਉਹ ਨਹੀਂ ਨਹੀਂ, ਮੇਰੇ ਨਾ 10ਵੀਂ ਚ ਨੰਬਰ ਵਧੀਆ ਨੰਬਰ ਆਏ ਆ, 70% ਨੰਬਰ ਆਏ ਮੇਰੇ।
ਲੈ, ਫੇਰ ਤੇ ਮੁਬਾਰਕਾਂ ਤੈਨੂੰ ਬਹੁਤ ਬਹੁਤ।
ਪਾਸ ਹੋ ਗਿਆ ਫਿਰ ਮੇਰਾ ਪੁੱਤ ਕੇ।
ਇਹ ਤੇ ਵਧਾਈ ਬਣਦੀ ਆ ਤੇ।
ਆ ਲਓ ਡੱਬਾ ਤਾਂ ਖਾਓ ਤੁਸੀਂ।
ਲਿਆਓ ਜੀ।
ਲੈ, ਹਾਂ ਤੇ ਮੰਮੀ, ਬੜੀ ਵਧੀਆ ਗੱਲ ਹੋ ਗਈ ਆ।
ਮੈਂ ਚੇਚਾ ਲੈ ਕੇ ਆਇਆ, ਮੈਂ ਚੱਲ ਭੈਣਾਂ ਨੂੰ ਦਿੰਨੇ ਆ ਡੱਬਾ।
ਆਹੋ।
ਚੱਲ ਵਧੀਆ, ਚੱਲ ਫਿਰ ਬਹਿ ਤੂੰ, ਫਿਰ ਚਾਹ ਪੀ ਗਈ।
ਉਹ ਨਹੀਂ ਨਹੀਂ ਦੀਦੀ, ਉਹ ਮੈਂ ਜਾਣਾ ਸੀ ਘਰੋਂ ਦੇ, ਮੈਂ ਚੱਲ ਪਹਿਲਾਂ ਤਾਈ ਉਹਨਾਂ ਨੂੰ ਡੱਬਾ ਦੇ ਆਵਾਂ, ਮੈਂ ਤਾਂ ਪਹਿਲਾਂ
ਚਾਹ ਬਣਾਉਣੀ ਮੈਂ।
ਬੜੀ ਖੁਸ਼ੀ ਹੋਈ। ਕਿੰਨੇ ਕੁ ਨੰਬਰ ਆ ਗਏ ਆ?
ਇੱਧਰ ਆਇਆ। ਮੈਂ ਤੁਹਾਨੂੰ ਦੱਸਣ ਤੇ ਡਿਆ, 70% ਨੰਬਰ ਆ ਗਏ ਜੀ।
ਫਿਰ ਤੇ ਬੜੇ ਵਧੀਆ ਗੱਲ ਆ ਤੇ।
ਲੈ, ਫੇਰ ਤੇ ਬੜੇ ਨੰਬਰ ਆ ਗਏ ਆ।
ਹਾਂਜੀ ਹਾਂਜੀ।
ਪੜਦਾ ਵੀ ਕਿ ਨਕਲ ਮਾਰ ਲਈ ਆ?
ਨਹੀਂ, ਪੜਦਾ ਸੀ ਤੇ ਘਰ ਦੇ ਵੀ ਨੀ ਯਕੀਨ ਕਰਦੇ ਨੰਬਰ ਆ ਕਿਵੇਂ ਗਏ ਆ।
ਆਹੋ, ਨਹੀਂ ਪੜਦਾ ਹੀ ਹੈ, ਚੱਲ
ਚੱਲ
ਹਾਂਜੀ।
ਵਧੀਆ ਹੋ ਗਿਆ।
ਕੋਈ ਨੀ, ਚੱਲ ਮੈਂ ਝੱਟ ਬਣਾ ਲੈਣੀ ਆ।
ਚਾਹ ਪਾਣੀ ਪੀ ਕੇ ਜਾਈ।
ਉਹ ਨਹੀਂ ਨਹੀਂ ਦੀਦੀ, ਪਤਾ ਗੱਲ ਕੀ ਆ, ਉਹ ਮੈਂ ਗਰਾਊਂਡ ਵੀ ਜਾਣਾ, ਮੁੰਡੇ ਫੋਨ ਕਰਦੇ ਆ। ਜੇ ਮੈਂ ਹੁਣ ਇੱਥੇ ਬਹਿ ਗਿਆ ਨਾ, ਫਿਰ ਉਧਰ ਲੇਟ ਹੋ ਜਾਣਾ ਵਾ। ਤੁਹਾਨੂੰ ਪਤਾ ਟਾਈਮ ਕਿੰਨਾ ਗਾ, 7 ਵੱਜ ਗਏ ਆ।
ਜਾ ਕੇ ਠੰਡਾ ਹੀ ਲੈ ਕੇ ਆ ਰਸੋਈ ਦੇ ਵਿੱਚ।
ਚੱਲ ਠੰਡਾ ਤੇ ਪੀ ਜਾ, ਕੁਛ ਤੇ ਪੀ ਜਾ, ਬਹਿ ਜਾ।
ਨਹੀਂ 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 ਨਹੀਂ, ਉਹ ਨਹੀਂ ਨਹੀਂ ਦੀਦੀ, ਜਾਣ ਦੋ।
ਨਾ ਉਤਰਾ ਨਹੀਂ ਭੇਜਣਾ ਇਹਨੂੰ।
ਉਹ ਨਹੀਂ ਨਹੀਂ, ਪਤਾ ਗੱਲ ਕੀ ਆ,
ਚੱਲ ਬਹਿ ਜਾ।
ਹਾਂ।
ਉਹ ਨਾਲੇ ਮੈਂ ਮੰਮੀ ਨੂੰ ਵੀ ਲੈ ਕੇ ਜਾਣਾ ਬਾਹਰ।
ਡਰ ਮੰਮੀ ਦਾ ਏ।
ਔਰ ਮੈਂ ਚੱਲ ਉਹ ਨਹੀਂ ਨਹੀਂ, ਉਹ ਮੰਮੀ ਮੈਨੂੰ ਕਹਿਣ ਡਈ ਸੀ ਤੇਰੇ ਵਧੀਆ ਨੰਬਰ ਆਏ ਆ, ਏਦਾਂ ਕਰ ਵੀ ਆਪਾਂ ਰੈਸਟੋਰੈਂਟ 'ਚ ਰੋਟੀ ਖਾਣ ਜਾਂਦੇ ਆ।
ਹਾਂ।
ਮੈਂ ਕਿਹਾ ਚਲੋ ਫਿਰ ਚੱਲ ਜਾਂਦੇ ਆ,
ਲੈ ਫੇਰ ਤੇ ਵਧੀਆ, ਹੁਣ
ਤੇ ਹੁਣ
ਉੱਥੇ ਜਾਣਾ।
ਮੰਮੀ ਰੈਸਟੋਰੈਂਟ 'ਚ ਜਾਣਾ।
ਨਹੀਂ, ਹੁਣ ਮੰਮੀ ਨੂੰ ਦੱਸ ਕੇ ਆਇਆ ਵਾ ਕਿ ਸਹੁਰੀਆਂ ਆ ਗਿਆ ਵਾ?
ਨਹੀਂ ਨਹੀਂ, ਮੰਮੀ ਨੂੰ ਪਤਾ ਵਾ, ਮੰਮੀ ਨੇ ਤੇ ਭੇਜਿਆ ਮੈਨੂੰ, ਕਹਿੰਦੇ ਚੱਲ ਡੱਬਾ ਦੇ ਕੇ ਆ।
ਅੱਛਾ।
ਲੈ ਫੇਰ ਤੇ ਬੜੀ ਵਧੀਆ ਹੋ ਗਈ, ਅੱਜ ਤੇ ਚਾਚੀ ਨੇ ਕਮਾਲ ਹੀ ਕਰਤੀ।
ਚੱਲ ਫਿਰ ਤੇ ਹੋਰ ਵਧੀਆ ਗੱਲ ਫੇਰ ਤੇ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਡੱਬਾ ਖਾ ਲਿਓ, ਫਿਰ ਮੈਂ ਜਾਵਾਂ।
ਚੱਲ ਕੋਈ ਨੀ, ਚੱਲ ਠੀਕ ਆ, ਕੋਈ ਨੀ, ਫੇਰ ਆਈ ਫਿਰ ਚਾਹ ਪਾਣੀ ਪੀ ਕੇ ਜਾਈਂ।
ਚੱਲ ਠੀਕ ਆ, ਠੀਕ।
ਠੀਕ ਠੀਕ।
ਦੀਦੀ ਲੱਗੇ ਹੋ?
ਹਾਂ, ਆ ਜਾ, ਬਹਿ ਜਾ।
ਕਿਹਦਾ ਸੂਟ ਸੀਨੇ ਹੋ?
ਕੁਛ ਨੀ, ਉਹ ਕੱਲ ਭਾਬੀ ਦੇ ਕੇ ਗਈ ਸੀ ਉਹ ਸਾਹਮਣੇ ਪਿੰਡੋਂ, ਤੇ ਉਹ ਕਹਿੰਦੀ ਮੈਨੂੰ ਚਾਹੀਦਾ ਆ ਛੇਤੀ, ਤੇ ਮੈਂ ਕਿਹਾ ਚੱਲ ਕੱਢ ਹੀ ਦਿੰਨੀ ਆ ਬੈਠੀ ਚੱਲ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਚਲੋ ਕੋਈ ਨੀ। ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਦੱਸ।
ਕੱਲ ਕਰਨ ਆਇਆ ਸੀ, ਡੱਬਾ ਲੈ ਕੇ ਆਇਆ ਸੀ ਹਨਾ।
ਆਹੋ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਉਹ ਚੱਲਾ ਚੱਲ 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 ਕਰਨ ਡਿਆ ਸੀ ਨਾ ਕਿ ਮੈਂ ਚੱਲਾਂ, ਚਾਚੀ ਨੂੰ ਨੀ ਦੱਸ ਕੇ ਆਇਆ।
ਨਹੀਂ, ਕੱਲ ਕਹਿਣ ਤੇ ਡਿਆ ਸੀ ਇੱਥੇ ਬੈਠਾ ਕਿ ਮੈਂ ਦੱਸ ਕੇ ਆਇਆ ਮੰਮੀ ਨੂੰ, ਮੰਮੀ ਨੇ ਘੱਲਿਆ ਮੈਨੂੰ।
ਮੈਨੂੰ ਲੱਗਦਾ ਦਾਲ 'ਚ ਕੁਛ ਕਾਲਾ ਏ, ਕਿਉਂਕਿ ਉਹ ਬੈਠਾ ਤੇ ਇੱਕ ਮਿੰਟ ਵੀ ਨੀ, ਦਵਾ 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 ਜਾਣ ਦੀ ਕਰਨ ਡਿਆ ਸੀ। ਜਿੱਦਾਂ ਬੰਦਾ ਡਰਿਆ ਡਰਿਆ ਸੀ ਨਾ ਹੁੰਦਾ, ਮੈਨੂੰ ਏਦਾਂ ਲੱਗਣ ਡਿਆ ਸੀ ਦੀਦੀ।
ਨਹੀਂ ਕਾਲਾ ਤੇ ਨਹੀਂ, ਉਹ ਕਹਿਣ ਨਹੀਂ ਡਿਆ ਕਿ ਗਰਾਊਂਡ 'ਚ ਜਾਣਾ ਵਾ, ਓਦਾਂ ਵੀ ਮੁੰਡਿਆਂ ਦੇ ਫੋਨ ਆਉਂਦੇ, ਤੈਨੂੰ ਪਤਾ ਉਮਰ ਹੀ ਇਹੋ ਜਿਹੀ ਆ, ਜਾਣਾ ਹੋਣਾ ਵਾ, ਕੋਈ ਗੇਮ ਗੂਮ ਲਾਉਣੀ ਹੋਣੀ ਆ ਕ੍ਰਿਕਟ ਦੀ।
ਆਹੋ ਇਹ ਤੇ ਹੈ, ਅੱਜ ਕੱਲ ਮੁੰਡੇ ਤੁਹਾਨੂੰ ਪਤਾ ਕ੍ਰਿਕਟ ਵਗੈਰਾ ਖੇਡਦੇ ਆ। ਚਲੋ ਇੱਕ ਹਿਸਾਬ ਦੀ ਐਕਸਰਸਾਈਜ਼ ਹੋ ਜਾਂਦੀ ਆ।
ਆਹੋ, ਤਾਂ ਹੀ ਕਿਹਾ।
ਠੀਕ ਆ, ਤੇ ਏਦਾਂ ਕਰੀਏ, ਮੇਰਾ ਵੀ ਰਿਜ਼ਲਟ ਆਉਣ ਵਾਲਾ ਹੁਣ ਪਲੱਸ 2 ਦਾ ਨਾ।
ਆਹੋ।
ਹੁਣ ਕਰਨ ਤੇ ਡੱਬਾ ਦੇ ਗਿਆ, ਹੁਣ ਸਾਡਾ ਫਰਜ਼ ਵੀ ਹੈ ਨਾ ਚਾਚੀ ਘਰ ਡੱਬਾ ਲੈ ਕੇ ਜਾਈਏ।
ਹਾਂ, ਤੇ ਜਾਣਾ ਤੇ ਹੈ, ਤੇ ਮੰਮੀ ਨੇ ਤੇ ਬੋਲਣਾ ਹੀ।
ਕੋਈ ਨੀ, ਮੰਮੀ ਨੂੰ ਕਵਾਂਗੇ ਆਓ ਨੀ ਆਇਆ ਹੈਗਾ, ਤੇ ਆਪਾਂ ਵੀ ਚੱਲ ਜਾਂਗੇ। ਜਿੱਦਣ ਆਪਾਂ ਕਾਲਜ ਬਾਰੇ ਪਤਾ ਕਰਨ ਜਾਣਾ ਨਾ, ਆਪਾਂ ਜਾਵਾਂਗੇ ਸਕੂਟੀ ਤੇ ਦੋਨੇ ਜਾਣੀਆਂ, ਤੇ ਫਿਰ ਚਾਚੀ ਨੂੰ ਨਾਲੇ ਡੱਬਾ ਦੇ ਆਵਾਂਗੇ। ਮੰਮੀ ਆਪੇ ਘਰ ਹੀ ਹੋਣਾ, ਮੰਮੀ ਨੂੰ ਕਿਹੜਾ ਪਤਾ ਲੱਗਣਾ।
ਡੱਬਾ ਦੇਣ ਦਾ ਵੈਸੇ ਮਜ਼ਾ ਬੜਾ ਆਉਣਾ, ਬੜਾ ਉਹਨੂੰ ਮੁੰਡੇ ਦਾ ਹੰਕਾਰ ਆ ਨਾ, ਇੰਨਾ ਤੇ ਮੈਨੂੰ ਪਤਾ ਕਿ ਤੇਰੇ ਉਹਦੇ ਨਾਲੋਂ ਵੱਧ ਬੜੇ ਸੋਹਣੇ ਨੰਬਰ ਆ ਜਾਣੇ ਆ।
ਆਹੋ ਉਹੀ ਤੇ ਗੱਲ ਆ। ਨਹੀਂ ਮੇਰੇ ਵੱਧ ਆਣੇ, ਮੈਨੂੰ ਇੰਨਾ ਪਤਾ ਕਿ ਮੇਰੇ 80 ਤੋਂ ਉੱਪਰ ਹੀ ਆਣੇ ਆ।
ਫਿਰ ਵੈਸੇ ਮਜ਼ਾ ਵਾ ਵਾ।
ਬਾਕੀ ਦੀਦੀ ਕਈ ਵਾਰ ਪਤਾ ਨਹੀਂ ਉਹ ਹੁੰਦਾ।
ਕੋਈ ਗੱਲ ਨਹੀਂ, ਨਹੀਂ ਮੈਨੂੰ ਪਤਾ ਤੇਰੇ ਵੱਧ ਹੀ ਆਉਣੇ ਆ, ਵਾਹਵਾ ਸੜੂਗੀ, ਨਾਲੇ ਉਹਨੂੰ ਵੀ ਪਤਾ ਲੱਗ ਜੂ ਕਿ ਕੁੜੀਆਂ।
ਸੜਨਾ ਤੇ ਕੀ ਉਹਨੇ ਸੜਨਾ ਤੇ ਜਿਹੜੀ ਦੂਰ ਦੀ ਗੱਲ ਹੈ, ਉਹਨੇ ਤਾਂ ਸਾਨੂੰ ਵੇਖ ਕੇ ਸਵਾਹ ਹੋ ਜਾਣਾ ਕਿ ਇਹ ਕਿੱਥੋਂ ਆ ਗਈਆਂ, ਹੈ ਇਹੋ ਜਿਹੀ ਹੈ।
ਉਹਨੂੰ ਵੈਸੇ ਵੀ ਆਪਣੇ ਮੁੰਡੇ ਦਾ ਬੜਾ ਹੰਕਾਰ, ਨਾਲੇ ਉਹਨੂੰ ਪਤਾ ਲੱਗ ਜੂ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਆ।
ਹੰਕਾਰ ਤੇ ਹੈਗਾ ਹੀ ਆ, ਪਰ ਜੇ ਮੇਰੇ ਨੰਬਰ ਕਿਤੇ ਦੀਦੀ, ਜੇ ਮੇਰੇ ਕਿਤੇ ਪੋਜੀਸ਼ਨ ਆ ਜਾਏ ਨਾ, ਫਿਰ ਤੇ ਮੈਂ ਚਾਚੀ ਨੂੰ ਸਪੈਸ਼ਲ ਹੀ ਪਹਿਲਾਂ ਨਾ ਰਿਜ਼ਲਟ ਹੀ ਦਿਖਾਵਾਂ ਸਿੱਧਾ ਫੋਨ ਤੋਂ।
ਕੋਈ ਗੱਲ ਨਹੀਂ, ਉਹ ਬੜਾ ਉੱਤੇ ਵਾਲਾ ਮਿਹਰਬਾਨ ਆ, ਕੋਈ ਗੱਲ ਨਹੀਂ ਗਰੀਬਾਂ
ਚਾਚੀ ਨੂੰ ਇਹੀ ਗੱਲ ਹੋ ਗਈ ਨਾ, ਜਿਹਨੂੰ ਮੁੰਡੇ ਦਾ ਹੰਕਾਰ ਹੈ, ਤੇ ਫਿਰ ਆਪਾਂ ਕਵਾਂਗੇ ਕਿ ਕੁੜੀਆਂ ਵੀ ਅੱਜ ਕੱਲ੍ਹ ਨਾਮ ਰੋਸ਼ਨ ਕਰਦੀਆਂ, ਇਕੱਲੇ ਮੁੰਡੇ ਨਹੀਂ ਹੈ ਕਿ ਮਾਂ ਪਿਓ ਦਾ ਸਹਾਰਾ ਬਣਦੇ ਆ, ਕੁੜੀਆਂ ਵੀ ਸਹਾਰਾ ਬਣਦੀਆਂ।
ਆਹੋ, ਕੋਈ ਗੱਲ ਨਹੀਂ, ਗਰੀਬਾਂ ਦਾ ਉਹ ਬੈਠਾ ਨਾ ਵਾਹਿਗੁਰੂ, ਉਹ ਆਪਣੀ ਆਸਰਾ ਵਧੀਆ ਹੋਊ।
ਉਹੀ ਤੇ ਗੱਲ ਹੈ ਕਿ ਸਾਡੇ ਤੇ ਹੱਸਦੀ ਹੁੰਦੀ ਸੀ ਨਾ ਕਿ ਪੜ੍ਹਾ ਲੈਣਗੀ ਕੁੜੀਆਂ ਤੇ ਫੇਰ ਦੇਖਾਂਗੀ, ਤੇ ਕੋਈ ਨੀ ਨੰਬਰ ਆ ਲੈਣ ਦੋ ਕਿਤੇ ਵਧੀਆ ਪਲੱਸ 2 ਚੋਂ, ਫੇਰ ਗੱਲ ਕਰਾਂਗੇ ਚਾਚੀ ਨਾਲ।
ਕੋਈ ਨੀ, ਦੱਸਾਂਗੇ ਫਿਰ ਕਿ ਕੁੜੀਆਂ ਕਿਸੇ ਨਾਲ ਘੱਟ ਨਹੀਂ।
ਨਾਲ ਚਾਚਾ ਜੀ ਦਾ ਸੁਭਾਅ ਠੀਕ ਹੈ ਦੀਦੀ, ਉਹ ਸਾਡੇ ਨਾਲ ਬੜਾ ਕਰਦੇ ਆ ਚਾਚਾ ਜੀ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਮੇਰੀਆਂ ਹਨਾ ਭਤੀਜੀਆਂ, ਪਰ ਚਾਚੀ ਰੁੱਖੀ ਜੀ ਆ ਗਈ ਹੈ।
ਨਹੀਂ, ਚਾਚਾ ਜੀ ਤੇ ਕਰਨ ਤੇ ਬਥੇਰਾ ਕਰਦੇ ਆ, ਉਹ ਤੇ ਜਾਣ ਮਾਰਦਾ ਦੀਦੀ ਦੀਦੀ ਕਰਦਾ।
ਬਸ ਉਹ ਨਾ ਮੰਮੀ ਤੋਂ ਡਰਦਾ ਨਾ, ਝਿਜਕਦਾ ਹੈ ਤੇ ਕੋਈ ਗੱਲ ਨਹੀਂ ਕਰਦਾ ਵਿਚਾਰਾ। ਚਲੋ ਕੋਈ ਨਹੀਂ, ਤੁਸੀਂ ਏਦਾਂ ਕਰੋ, ਤੁਸੀਂ ਸੀ ਲਓ ਕੱਪੜੇ ਤੇ ਮੈਂ ਪਾਣੀ ਪੀਵਾਂ, ਮੈਨੂੰ ਪਿਆਸ ਬੜੀ ਲੱਗੀ ਆ।
ਨਾਲੇ ਮੰਮੀ ਲਾਗੋਂ ਕੁਛ ਕਰਾ ਦੇ ਨਾ, ਫਿਰ ਮੰਮੀ ਨੇ ਬੋਲਣਾ ਕਿ ਕੋਈ ਕਰਦੀ ਨਹੀਂ ਹੈ।
ਕੋਈ ਨਹੀਂ, ਮੈਂ ਜਾਨੀ ਮੰਮੀ ਲਾਗੋਂ।
ਆਹੋ, ਕਰਾ ਦੇ ਮੰਮੀ ਲਾਗੋਂ ਕੁਛ, ਮੈਂ ਆ ਕੱਢ ਕੇ ਆ ਗਈ, ਬਸ ਥੋੜਾ ਰਹਿ ਗਿਆ।
ਰਮਨ।
ਹਾਂਜੀ।
ਇਹਦੇ ਵਿੱਚ 1000 ਰੁਪਇਆ ਇਹ ਕਿੱਥੇ ਗਿਆ ਵਾ?
ਉਹ ਮੈਨੂੰ ਦੱਸਣ ਦਾ ਚੇਤਾ ਭੁੱਲ ਗਿਆ। ਕਰਨ ਦਾ ਰਿਜ਼ਲਟ ਆਇਆ ਸੀ ਤੇ ਕਰਨ ਪਾਸ ਹੋ ਗਿਆ ਤੇ ਕਹਿਣ ਡਿਆ ਸੀ ਮੁੰਡੇ ਮੇਰੇ ਕੋਲ ਪਾਰਟੀ ਮੰਗਣ ਡਏ ਆ। ਉਹ 1000 ਰੁਪਏ ਮੇਰੇ ਕੋਲ ਲੈ ਗਿਆ।
ਚੱਲ ਪਾਸ ਹੋਇਆ ਤੇ ਗੱਲ ਵਧੀਆ ਵਾ। ਉਹ ਜਿਨ੍ਹਾਂ ਨੇ ਕੱਖ ਕੱਢਿਆ ਵਾ ਨਾ, ਉਹ ਵਿਚਾਰੇ ਗੇਟ ਅਗਾੜੀ ਖਲੋਤੇ ਆ ਤੇ ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ ਦੱਸ? ਤੇ ਨਾਲੇ ਇੰਨੇ ਪੈਸੇ ਥੋੜੇ ਬੱਚਿਆਂ ਨੂੰ ਦੇਈਦੇ ਆ, ਹੋਇਆ ਕਿਤੇ 100 200 ਦੇਤਾ, 1000 ਰੁਪਇਆ ਦੇਤਾ ਤੂੰ।
ਉਹ ਜਿਹੜੇ ਹੁਣ ਦੇ ਬੱਚੇ ਆ ਨਾ, 100 200 ਨਾਲ ਨਹੀਂ ਮੰਨਦੇ। ਉਹ ਤੇ 2000 ਮੰਗਣ ਡਿਆ ਸੀ, ਮੈਂ ਹੀ ਉਹਨੂੰ 1000 ਦਿੱਤਾ ਸੀਗਾ।
ਮੇਰੇ ਪਰਸ 'ਚ ਹੈ ਹੀ 1000 ਹੀ, ਨਹੀਂ ਤੇ ਜੋ ਦੋ ਮੰਗਣਾ ਤੂੰ ਦੋ ਫੜਾ ਦੇਣਾ ਸੀ।
ਨਾ ਮੈਂ ਸ਼ਦੈਣ ਵਾਂ? ਮੈਂ ਤੁਹਾਡਾ ਪਰਸ ਵੇਖਣ ਤੋਂ ਪਹਿਲਾਂ ਹੀ ਉਹਨੂੰ ਦੱਸਤਾ ਸੀ ਵੀ ਇੰਨੇ ਪੈਸੇ ਨਹੀਂਗੇ ਮੈਂ ਦੇਣੇ।
ਤੇ ਹੋਰ ਕੀ ਆ?
ਨਾਲੇ ਨਾ ਚੰਗੇ ਨੰਬਰ ਲੈ ਕੇ ਉਹ ਪਾਸ ਹੋ ਗਿਆ ਵਾ। ਬੱਚਿਆਂ ਨਾਲ ਏਦਾਂ ਨਹੀਂ ਕਰੀਦਾ ਹੁੰਦਾ। ਕੋਈ ਗੱਲ ਨਹੀਂ, 1000 ਰੁਪਏ ਦੀ ਕਿਹੜੀ ਗੱਲ ਆ? ਜੇ ਨੰਬਰ ਘੱਟ ਆਉਂਦੇ ਫਿਰ ਕੀ ਕਰਨਾ ਸੀ?
ਉਹ ਚੱਲ ਇਹ ਤੇ ਗੱਲ ਵਧੀਆ, ਨੰਬਰ ਵੱਧ ਲੈ ਗਿਆ ਵਾ, ਪਰ ਹੁਣ ਮੈਂ ਉਹਨਾਂ ਨੂੰ ਫਿਰ ਕੀ ਜਵਾਬ ਦੇਵਾਂ ਦੱਸ ਮੈਨੂੰ?
ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਕਿ ਸਵੇਰੇ ਲੈ ਜਾਓ ਪੈਸੇ। ਅਸੀਂ ਉਹਨਾਂ ਦਾ 1000 ਰੁਪਏ ਕਰਕੇ ਪਿੰਡ ਛੱਡ ਕੇ ਚੱਲ ਜੰਨੇ ਆ।
ਹੈ ਉਹ ਗੱਲਾਂ ਮਾੜੀਆਂ ਨਾ ਸਾਡੀਆਂ। ਜਦੋਂ ਕਿ ਕੋਈ ਉਧਾਰ ਚੀਜ਼ ਲੈਣੀ ਹੈ ਤਾਂ ਅਸੀਂ ਕਿਹੜਾ ਪਿੰਡ ਛੱਡ ਕੇ ਚੱਲ ਜਾਣਾ। ਜਦੋਂ ਲੈਣ ਜਾਣਾ ਉਦੋਂ ਅਸੀਂ ਹੋਰ ਹੁੰਨੇ ਆ ਤੇ ਜਦੋਂ ਦੇਣਾ ਤਾਂ ਉਦੋਂ ਹੋਰ ਹੋ ਜਾਂਦੇ ਆ।
ਚੱਲ ਬਾਬਾ, ਦੁੱਧ ਦੇ ਪੈਸੇ ਆਏ ਸੀ, ਉਹ ਮੈਂ ਰੱਖੇ ਆ, ਉਹ ਕੱਢ ਕੇ ਤੁਹਾਨੂੰ ਫੜਾ ਦਿੰਨੀ ਆ ਤੇ ਜਾਓ ਉਹਨਾਂ ਨੂੰ 1000 ਰੁਪਏ ਦੇ ਆਓ। ਨਹੀਂ ਤਾਂ ਤੁਸੀਂ ਮੇਰੇ ਦੁਆਲੇ ਹੀ ਚੜੇ ਰਹਿਣਾ ਵਾ।
ਹੱਦ ਹੋਈ ਹੈ ਤੇਰੀ।
ਹੱਦ ਕਾਹਦੀ ਹੋਈ ਆ? ਹੁਣ ਨਿਆਣਾ ਪੈਸਾ ਮੰਗੇ ਤੇ ਦੇਣੇ ਪੈਂਦੇ ਆ।
ਜੇ ਭਲਕੇ ਉਹ 5000 ਮੰਗੂਗਾ ਫਿਰ ਪੰਜ ਫੜਾ ਦੇਂਗੀ?
ਇੰਨਾ ਵੀ ਮੇਰਾ ਦਿਮਾਗ ਨੀਗਾ ਖਰਾਬ ਹੈਗਾ ਵੀ ਮੈਂ ਪੰਜ ਦੇ ਦੂੰਗੀ। ਮੈਨੂੰ ਪਤਾ ਵਾ। ਨਾਲੇ ਅੱਜ ਕੱਲ 1000 ਰੁਪਏ ਦਾ ਆਉਂਦਾ ਕੀ ਆ? ਆ ਨਿਆਣੇ ਨਾ ਪੀਜ਼ੇ ਬਰਗਰ ਖਾਂਦੇ ਆ, ਉਹ ਕਿੰਨੇ ਕਿੰਨੇ ਦੇ ਆਉਂਦੇ ਆ। ਪੰਜ ਛੇ ਮੁੰਡੇ ਸੀ ਉਹਦੇ ਨਾਲ, 1000 ਰੁਪਏ ਤਾਂ ਐਵੇਂ ਖਰਚਿਆ ਜਾਂਦਾ ਵਾ।
ਤੂੰ ਉਹਨੂੰ ਇਹ ਗੱਲ ਕਹਿਣੀ ਸੀ ਨਾ ਕਿ ਤੇਰਾ ਪਾਪਾ ਆਉਂਦੇ ਆ ਤਾਂ ਆਪੇ ਦੇ ਦਿੰਦੇ ਆ।
ਉਹ ਤੇ ਕਾਹਲਾ ਪਿਆ ਸੀ ਤੇ ਪਾਪਾ ਨੂੰ ਨਾ ਢਿੱਕਣਾ ਸੀ।
ਕਾਹਲਾ ਪਿਆ ਸੀ ਇੱਥੇ।
ਗੱਲ ਤੇ 1000 ਰੁਪਏ ਦੀ ਆ ਨਾ, 1000 ਰੁਪਏ ਫੜਾ ਦਿੰਨੀ ਆ ਤੇ ਮੇਰੀ ਨਾ ਖਲਾਸੀ ਕਰੋ।
ਆਹੋ ਤੇ ਤੁਹਾਡੀਆਂ ਗੱਲਾਂ ਜਨਾਨੀਆਂ ਦੀਆਂ ਮਾੜੀਆਂ।
ਹੱਦ ਹੀ ਹੋ ਗਈ ਆ। ਇੰਨਾ ਨਹੀਂ ਵੀ ਮੁੰਡੇ ਨੇ ਚੰਗੇ ਨੰਬਰ ਲਏ ਆ ਤੇ ਕੋਈ ਗੱਲ ਨਹੀਂ, ਗਲ ਹੀ ਪੈ ਗਏ ਆਣ ਕੇ।
ਲੈ, ਸਿੰਮੀ ਦਾ ਫੋਨ ਆ ਗਿਆ। ਹੈਲੋ, ਹਾਂ ਸਿੰਮੀ, ਕਿਵੇਂ ਆ? ਬੜਾ ਵਧੀਆ ਮੇਰਾ ਵੀ ਹਾਲ ਚਾਲ, ਤੂੰ ਸੁਣਾ ਫਿਰ ਕੀ ਕਰਦੀ? ਆ ਗਿਆ ਚੇਤਾ ਸਹੇਲੀ ਦਾ?
ਆਹੋ ਆਹੋ, ਚੱਲ ਉਹ ਤੇ ਹੈ ਹੀ ਆ। ਹੋਰ ਫਿਰ ਦੱਸ ਕੀ ਕਰਨ ਨੀ? ਅੱਛਾ ਅੱਛਾ, ਆਹੋ ਯਾਰ, ਮੈਨੂੰ ਵੀ ਟੈਨਸ਼ਨ ਹੀ ਪਈ ਰਿਜ਼ਲਟ ਦੀ। ਸੱਚੀ ਗੱਲ ਆ ਯਾਰ, ਜਦੋਂ ਤੱਕ ਰਿਜ਼ਲਟ ਨਹੀਂ ਨਾ ਆਉਂਦਾ, ਉਦੋਂ ਤੱਕ ਦਿਲ ਘਾਊ ਮਾਊ ਘਾਊ ਮਾਊ ਹੀ ਹੁੰਦਾ ਰਹਿੰਦਾ ਹੈ। ਭਾਵੇਂ ਆਪਾਂ ਬਹੁਤ ਵਧੀਆ ਕੀਤਾ ਹੈ ਨਾ ਪੇਪਰ 'ਚ, ਪੇਪਰ ਸਾਡੇ ਬਹੁਤ ਟੌਪ ਕਲਾਸ ਹੋਇਆ, ਪਰ ਇੱਕ ਗੱਲ ਹੈਗੀ ਆ, ਡਰ ਜਿਹਾ ਬੜਾ ਰਹਿੰਦਾ ਜਦੋਂ ਤੱਕ ਰਿਜ਼ਲਟ ਨਾ ਆਏ। ਆਹੋ ਚੱਲ ਆ ਹੀ ਜਾਣਾ ਕੱਲ ਪਰਸੋਂ ਤੱਕ, ਜਦੋਂ ਦੇਖੋ ਕਦੋਂ ਅਪਲੋਡ ਹੁੰਦਾ ਏ। ਆਹੋ ਆਹੋ, ਠੀਕ ਹੈ ਠੀਕ ਹੈ। ਹੋਰ ਤੂੰ ਸੁਣਾ ਫਿਰ ਕਿਵੇਂ? ਮੈਂ ਆਹੋ ਯਾਰ, ਮੰਮੀ ਉਹਨਾਂ ਨਾਲ ਮੈਂ ਗੱਲ ਕੀਤੀ ਸੀ ਕਾਲਜ ਦੀ ਕਿ ਮੈਂ ਹਨਾ ਕਾਲਜ ਪੈਣਾ ਏ, ਤੇ ਉਹ ਆਪਣਾ ਕਾਲਜ ਨੀ ਜਿਹੜਾ ਗੁਰਦਾਸਪੁਰ SD college for woman, ਉਹ ਵਧੀਆ ਯਾਰ। ਹਾਂ ਹਾਂ, ਉਹੀ ਉਹੀ, ਤੈਨੂੰ ਪਤਾ ਹੀ ਹੈ ਨਾ ਜਿਹੜਾ ਉਹ ਮੋੜ ਤੇ ਆ, ਹਾਂ ਕਾਹਨੂੰਵਾਨ ਮੋੜ ਤੇ। ਤੈਨੂੰ ਬੜਾ ਪਤਾ ਕਾਲਜ ਦਾ। ਅੱਛਾ ਅੱਛਾ ਅੱਛਾ, ਤੇ ਮਾਸੀ ਦੀ ਕੁੜੀ ਪੜ੍ਹਦੀ, ਚੱਲ ਠੀਕ ਹੈ। ਆਹੋ ਯਾਰ, ਮੈਂ ਉਹੀ ਮੰਮੀ ਨੂੰ ਗੱਲ ਕੀਤੀ ਸੀ ਤੇ ਯਾਰ ਕੋਰਸ ਦੀ ਤੇ ਇੰਨੇ ਪੈਸੇ ਸਾਡੇ ਕੋਲ ਹੈ ਨੀ ਹਨਾ, ਜਿਵੇਂ ਤੈਨੂੰ ਪਤਾ ਹੀ ਆ ਡੈਡੀ ਤੇ ਹੈ ਨੀ ਹੁਣ, ਤੇ ਵੀਰਾ ਵੀ ਹੈ ਨੀ ਸਾਡਾ ਹਨਾ, ਤੇ ਉਹ ਹੁਣ ਵੱਡੇ ਦੀਦੀ ਆ ਤੇ ਸਿਲਾਈ ਚ ਕਰਕੇ ਮਾੜਾ ਮੋਟਾ ਗੁਜ਼ਾਰਾ ਕਰਦੇ ਆ, ਤੇ ਨਾਲੇ ਨਵੇਰਾ ਰੱਖਿਆ ਹੋਇਆ ਤੇ ਉਹਦੇ ਉੱਤੋਂ ਗੁਜ਼ਾਰਾ ਹੁੰਦਾ। ਨਹੀਂ, ਮੈਂ ਨਾ ਗ੍ਰੈਜੂਏਸ਼ਨ ਹੀ ਕਰ ਲੈਣੀ ਆ, ਬੀਏ ਕਰ ਲੈਣੀ ਆ। ਉਹ ਸੌਖੀ ਆ ਯਾਰ, ਨਾਲੇ ਨਾ ਉਹ ਚ ਫੀਸ ਘੱਟ ਆ। ਆਹੋ ਆਹੋ, ਉਹੀ ਸਹੀ ਰਹਿਣੀ ਆ ਯਾਰ, ਕੋਰਸ ਦੇ ਪੈਸੇ ਬੜੇ ਅੱਜ ਕੱਲ, ਤੈਨੂੰ ਪਤਾ ਹੀ ਆ ਮਹਿੰਗਾਈ ਕਿੰਨੀ ਆ, ਤੇ ਫਿਰ ਕੋਰਸ ਆਪਾਂ ਤੁਹਾਡੇ ਕੋਲ ਕਿੱਥੋਂ ਹੋਣੇ ਆ। ਹਾਂ ਹਾਂ, ਠੀਕ ਹੈ। ਨਹੀਂ ਨਹੀਂ, ਮੈਂ ਤੇ ਦੀਦੀ ਨੇ ਜਾਣਾ ਸੀ। ਹਾਂ, ਦੀਦੀ ਤੇ ਮੈਂ ਜਾਵਾਂਗੇ ਤੇ ਪਤਾ ਕਰਕੇ ਆਵਾਂਗੇ। ਅੱਛਾ ਅੱਛਾ, ਚੱਲ ਕੋਈ ਨੀ, ਤੇਰਾ ਵੀ ਪਤਾ ਕਰ ਆਵਾਂਗੇ। ਆਹੋ, ਉਹਨਾਂ ਨੂੰ ਪੁੱਛ ਲਾਂਗੇ ਕਿ ਆਪਾਂ ਦੋ ਜਣਿਆਂ ਨੇ ਐਡਮਿਸ਼ਨ ਕਰਾਣੀ ਆ, ਸਾਰਾ ਫੀਸ ਵਗੈਰਾ ਸਾਰਾ ਕੁਝ ਪੁੱਛਾਂਗੇ। ਨਾਲੇ ਦੀਦੀ ਕਹਿੰਦੇ ਸੀ ਕਿ ਮੈਂ ਨਾਲ ਚੱਲਾਂਗੀ ਤੇ ਨਾਲੇ ਕਾਲਜ ਵੇਖ ਆਵਾਂਗੇ। ਠੀਕ ਹੈ। ਆਹੋ ਆਹੋ, ਚੱਲ ਕੋਈ ਨੀ, ਪੁੱਛ ਲਾਂਗੇ ਸਾਰਾ। ਚੱਲ ਫਿਰ ਸਿੰਮੀ, ਚੱਲ ਠੀਕ ਹੈ, ਕੱਲ ਕੋਈ ਨੀ, ਕੋਈ ਨੀ, ਤੂੰ ਕਰ ਲੈ ਕੰਮ। ਚੱਲ ਚੰਗਾ ਫਿਰ, ਆਪਣਾ ਧਿਆਨ ਰੱਖੀ। ਓਕੇ ਬਾਏ। ਠੀਕ। ਮੰਮਾ, ਮੰਮੀ।
ਹਾਂਜੀ, ਦੱਸੋ।
ਕੀ ਹੋ ਗਿਆ? ਬੜੀ ਤੇ ਰੌਲਾ ਪਾਉਂਦੀ ਆਈ ਆ।
ਮੰਮਾ, ਇੱਕ ਖੁਸ਼ਖਬਰੀ।
ਦੱਸੋ ਦੱਸੋ ਛੇਤੀ।
ਕਿਹੜੀ ਖੁਸ਼ਖਬਰੀ?
ਛੇਤੀ ਕਿਉਂ ਦੱਸਾਂ?
ਮੈਨੂੰ ਕਾਹਲੀ ਪੈਣ ਡਈ ਆ।
ਦੱਸ ਕਿਹੜੀ ਖੁਸ਼ਖਬਰੀ?
ਮੈਂ ਹੀ ਦੱਸਣੀ ਅਜੇ। ਬੁੱਝੋ ਹਾਂ, ਕੀ ਹੋ ਸਕਦਾ ਖੁਸ਼ਖਬਰੀ?
ਛੇਤੀ ਦੱਸ। ਪੁੱਛੂ ਕਿਹੜੀ?
ਇਹ ਹੁਣ ਇਹਨੂੰ ਪਤਾ ਹੋਊਗਾ।
ਦੱਸ ਕਿਹੜੀ ਖੁਸ਼ਖਬਰੀ, ਸਾਨੂੰ ਵੀ ਦੱਸ ਦੇ। ਬੜੀ ਖੁਸ਼ ਲੱਗਣ ਡਈ ਆ।
ਬੁੱਝੋ ਬੁੱਝੋ, ਮੈਂ ਨਹੀਂ ਦੱਸਦੀ ਏਦਾਂ।
ਮੰਮੀ,
ਹਾਂਜੀ।
ਅੱਜ ਤਰੀਕ, ਤੇਰਾ ਰਿਜ਼ਲਟ ਆਉਣ ਵਾਲਾ ਸੀ ਇਹਦਾ ਸੱਚ ਪਲੱਸ 2 ਦਾ। ਆ ਗਿਆ?
ਹਾਂ, ਮੇਰਾ ਰਿਜ਼ਲਟ ਆ ਗਿਆ।